ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਰਦਾ ਸਾਰੇ ਵਧੀਆ ਹੋਵੋਗੇ। ਹਾਂਜੀ, ਅੱਜ ਆਪਾਂ ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ ਰੋਜ਼ ਪੇਂਟਿੰਗ ਦੀ। ਫੈਬਰਿਕ ਮੇਰੇ ਕੋਲ ਹੈ ਗਲਾਸ ਸਿਲਕ ਤੇ ਉਹਦੇ ਤੇ ਆਪਾਂ ਮੈਰੂਨ ਕਲਰ ਦੇ ਨਾਲ ਹੈ ਜਿਹੜਾ ਫਲਾਵਰ ਬਣਾਉਣਾ। ਬ੍ਰਸ਼ ਨੰਬਰ ਮੈਂ ਚਾਰ ਯੂਜ਼ ਕਰ ਰਿਹਾ, ਫਲੈਟ ਬ੍ਰਸ਼ ਚਾਰ ਨੰਬਰ, ਤੇ ਕਲਰ ਮੈਂ ਯੂਜ਼ ਕਰ ਰਿਹਾ ਐਕਰੈਲਿਕ ਮੈਰੂਨ ਕਲਰ। ਤੇ ਫਲਾਵਰਸ ਦੇ ਨੀਚੇ ਮੈਨੇ ਲੈਮਨ ਕਲਰ ਦਾ ਬੇਸ ਦਿੱਤਾ, ਜਿਸ ਦੀ ਤੁਹਾਨੂੰ ਵੀਡੀਓ ਮੇਰੇ YouTube channel ਤੇ ਹੀ ਮਿਲ ਜੇਗੀ। ਸੋ ਵੀਡੀਓ ਸਟਾਰਟ ਕਰਨ ਲੱਗੇ ਹਾਂ। ਸਭ ਨਾਲ ਪਹਿਲਾਂ ਆਪਾਂ ਫਲੈਟ ਬ੍ਰਸ਼ ਤੇ ਲਗਾਵਾਂਗੇ ਮਰੂਨ ਕਲਰ, ਫੁੱਲ ਬ੍ਰਸ਼ ਤੇ ਲਗਾਉਣਾ, ਤੇ ਨਾਲ ਇਹਦੇ ਥੋੜ੍ਹਾ ਜਿਹਾ ਲਗਾਵਾਂਗੇ ਆਪਾਂ ਕਲੀਨ ਵਾਟਰ। ਵਾਟਰ ਲਗਾਉਣ ਤੋਂ ਬਾਅਦ ਆਪਾਂ ਬ੍ਰਸ਼ ਨੂੰ ਬਿਲਕੁਲ ਸਟ੍ਰੇਟ ਰੱਖ ਕੇ ਵਿਦਆਊਟ ਐਨੀ ਕਿਸੇ ਪ੍ਰੈਸ਼ਰ ਤੋਂ ਆਪਾਂ ਮੂਵ ਕਰਕੇ ਸ਼ੇਪ ਬਣਾਉਣੀ ਸ਼ੁਰੂ ਕਰਾਂਗੇ। ਸਭ ਨਾਲ ਪਹਿਲਾਂ ਬਣਾਵਾਂਗਾ ਮੈਂ ਇੱਕ ਰਾਊਂਡ ਜਿਹੀ ਸ਼ੇਪ। ਪ੍ਰੋਪਰ ਰਾਊਂਡ ਵੀ ਨਹੀਂ ਹੋਏਗੀ, ਥੋੜ੍ਹੀ ਓਵਲ ਜਿਹੀ ਹੋਏਗੀ ਇਹ ਸ਼ੇਪ। ਤੇ ਸ਼ੇਪ ਦੇ ਵਿੱਚ ਜਦੋਂ ਆਪਾਂ ਅੰਦਰ ਸਿੰਗਲ ਕਲਰ ਦੀ ਫਿਲਿੰਗ ਕਰਾਂਗੇ, ਉਸ ਟਾਈਮ ਵੀ ਆਪਾਂ ਵਾਟਰ ਦਾ ਯੂਜ਼ ਕਰਨਾ ਥੋੜ੍ਹਾ, ਵਾਟਰ ਜ਼ਿਆਦਾ ਵੀ ਨਹੀਂ ਯੂਜ਼ ਕਰਨਾ, ਨੋਰਮਲ ਰੱਖਣਾ। ਪਹਿਲਾਂ ਕਲਰ, ਫਿਰ ਵਾਟਰ ਲਗਾਇਆ ਥੋੜ੍ਹਾ ਜਿਹਾ, then ਫਿਰ ਉਹਨੂੰ ਯੂਜ਼। ਫਿਲਿੰਗ ਵੀ ਆ ਜਿਹੜੀ ਆਪਾਂ ਬ੍ਰਸ਼ ਨੂੰ ਬਿਲਕੁਲ ਸਟ੍ਰੇਟ ਰੱਖ ਕੇ ਕਰਦੇ ਹੁੰਦੇ ਆ। ਹਾਂਜੀ, ਇੱਕ ਰਾਊਂਡ ਸ਼ੇਪ ਬਣਾਉਣ ਤੋਂ ਬਾਅਦ ਇਹਨੂੰ ਹੁਣ ਆਪਾਂ ਫਾਈਨਲ ਲੁੱਕ ਦੇਵਾਂਗੇ। ਉਹਦੇ ਲਈ ਮੈਂ ਯੂਜ਼ ਕਰਾਂਗਾ ਵਾਈਟ ਕਲਰ। ਸੋ ਬ੍ਰਸ਼ ਦੇ ਕੋਰਨਰ ਤੇ ਵਾਈਟ ਕਲਰ ਲਗਾਉਣ ਤੋਂ ਬਾਅਦ ਹੁਣ ਇਸ ਨੂੰ ਆਪਾਂ ਆਊਟਲਾਈਨਿੰਗ ਕਰਾਂਗੇ। ਐਗਜ਼ੈਕਟ ਜਿਹੜੀ ਇਹਦੀ ਸ਼ੇਪ ਬਣਦੀ ਉਹ ਸ਼ੇਪ ਦੇਵਾਂਗੇ ਇਸ ਨੂੰ। ਸਭ ਤੋਂ ਪਹਿਲਾਂ ਫੁੱਲ ਜਿਹੜਾ ਰਾਊਂਡ ਸ਼ੇਪ ਨੂੰ ਆਪਾਂ ਵਾਈਟ ਕਲਰ ਦੇ ਨਾਲ ਆਊਟਲਾਈਨਿੰਗ, then ਇਸ ਦੇ ਵਿੱਚ ਅੰਦਰ ਵਾਲੀ ਸਾਈਡ ਫਿਰ ਆਪਾਂ ਸ਼ੇਪਸ ਬਣਾਵਾਂਗੇ। ਤੇ ਕਲਰ ਨੂੰ ਆਪਾਂ ਨਾਲ ਨਾਲ ਬਲੈਂਡ ਕਰਦੇ ਜਾਣਾ ਤਾਂ ਕਿ ਦੋਨੋਂ ਕਲਰ ਹੈ ਜਿਹੜੇ ਅਲੱਗ-ਅਲੱਗ ਨਾ ਦਿਖਣ।
ਜੀ। ਤੇ ਹੁਣ ਅੰਦਰ ਵਾਲੀ ਸਾਈਡ ਆਪਾਂ ਇੱਕ ਸ਼ੇਪ ਬਣਾਵਾਂਗੇ। ਮੇਨ ਤੁਸੀਂ ਜਿਹੜਾ ਫੋਕਸ ਹੈ ਬ੍ਰਸ਼ ਦੀ ਮੂਵਮੈਂਟ ਵੱਲ ਰੱਖਣਾ। ਤੇ ਇਸ ਤਰੀਕੇ ਨਾਲ ਆਪਾਂ ਦੇਖੋ ਅੰਦਰ ਵਾਲੀ ਸਾਈਡ ਕੁਝ ਕੁ ਸ਼ੇਪਸ ਆ ਜਿਹੜੀਆਂ ਬਣਾਈ ਆ। ਇਹ ਸਿਰਫ ਹਾਫ ਬ੍ਰਸ਼ ਤੇ ਵਾਈਟ ਕਲਰ ਲਗਾ ਕੇ ਬਣਾਈ ਆ। ਹਾਂਜੀ, ਤੇ ਹੁਣ ਆਪਾਂ ਇਹ ਰਾਊਂਡ ਸ਼ੇਪ ਦੇ ਆਊਟਸਾਈਡ ਤੇ ਸ਼ੇਪਸ ਬਣਾਵਾਂਗੇ ਕੁਝ। ਸੇਮ ਸ਼ੇਪ ਹੈ ਜਿਹੜੀ ਆਪਾਂ ਰਾਈਟ ਸਾਈਡ ਬਣਾਵਾਂਗੇ ਤੇ ਸੇਮ ਆਪਾਂ ਲੈਫਟ ਸਾਈਡ ਬਣਾਉਣੀ ਹੈ। ਤੇ ਸੇਮ ਫਿਰ ਇਹਨਾਂ ਦੇ ਵਿੱਚ ਉਵੇਂ ਸਿੰਪਲ ਕਲਰ ਦੀ ਫਿਲਿੰਗ, ਥੋੜਾ ਵਾਟਰ ਟੱਚ ਦੇ ਕੇ ਤੇ ਫਿਰ ਇਸ ਨੂੰ ਵਾਈਟ ਕਲਰ ਦੇ ਨਾਲ ਆਊਟਲਾਈਨਿੰਗ।
ਹਾਂਜੀ, ਇੰਨੀ ਕੁ ਸ਼ੇਪ ਬਣਾ ਕੇ ਦੇਖੋ, ਆਪਾਂ ਇਹਦੇ 'ਚ ਪਹਿਲਾਂ ਫਿਲਿੰਗ ਕਰ ਰਹੇ ਹਾਂ ਔਰ ਫਿਲਿੰਗ ਕਰਨ ਤੋਂ ਬਾਅਦ ਇਸ ਨੂੰ ਆਪਾਂ ਵਾਈਟ ਕਲਰ ਦੇ ਨਾਲ ਫਾਈਨਲ ਟੱਚ ਦੇਵਾਂਗੇ। ਬਰੱਸ਼ ਦੀ ਮੂਵਮੈਂਟ ਤੁਸੀਂ ਦੇਖ ਸਕਦੇ ਹੋ। ਮੈਂ ਜਸਟ ਹਾਫ ਬਰੱਸ਼ ਤੇ ਵਾਈਟ ਕਲਰ ਲਗਾਇਆ ਤੇ ਫਲਾਵਰ ਨੂੰ ਫਾਈਨਲ ਟੱਚ ਦੇ ਰਿਹਾ। ਤੁਸੀਂ ਕਲਰ ਦੇ ਸੁੱਕਣ ਤੋਂ ਬਾਅਦ ਇਸ ਨੂੰ ਦੁਬਾਰਾ ਵੀ ਆਊਟਲਾਈਨਿੰਗ ਦੇ ਸਕਦੇ ਹੋ ਥੋੜ੍ਹੀ ਡਾਰਕ ਲੁੱਕ ਦੇਣ ਦੇ ਲਈ।
ਫੁੱਲ ਫਲਾਰ ਨੂੰ ਆਊਟਲਾਈਨਿੰਗ ਕਰਨ ਤੋਂ ਬਾਅਦ ਹੁਣ ਜੋ ਸੈਂਟਰ ਦੇ ਵਿੱਚ ਤੁਸੀਂ ਰਾਊਂਡ ਦੇਖ ਰਹੇ ਹੋ, ਉਸ ਦੇ ਵਿੱਚ ਮੈਂ ਰਾਊਂਡ ਬ੍ਰਸ਼ ਇੱਕ ਨੰਬਰ ਦੇ ਨਾਲ ਲੈਮਨ ਕਲਰ ਦੀ ਹੈਲਪ ਦੇ ਨਾਲ ਡੋਟਸ ਲਗਾ ਰਿਹਾ, ਥੋੜ੍ਹਾ ਡਿਫਰੈਂਟ ਜਿਹੀ ਲੁੱਕ ਦੇਣ ਦੇ ਲਈ ਇਸ ਨੂੰ।
ਫਲਾਵਰ ਬਣਾਉਣ ਤੋਂ ਬਾਅਦ ਹੁਣ ਮੈਂ ਸੈਪ ਗ੍ਰੀਨ ਕਲਰ ਦੀ ਹੈਲਪ ਦੇ ਨਾਲ ਬਣਾਵਾਂਗਾ ਲੀਵਸ। ਲੀਵਸ ਆਪਾਂ ਸਿੰਗਲ ਕਲਰ ਦੀਆਂ ਰੱਖਣੀਆਂ। ਸਿੰਗਲ ਕਲਰ ਲੀਵ ਬਣਾਉਣ ਤੋਂ ਬਾਅਦ ਫਿਰ ਆਪਾਂ ਉਸਨੂੰ ਵਾਈਟ ਕਲਰ ਦੇ ਨਾਲ ਵਿੱਚ ਲਾਈਨਸ ਲਗਾਵਾਂਗੇ ਥੋੜ੍ਹੀ ਵਧੀਆ ਲੁੱਕ ਦੇਣ ਦੇ ਲਈ। ਸੇਮ ਜਿਵੇਂ ਫਲਾਵਰ ਦੇ ਵਿੱਚ ਆਪਾਂ ਕੀਤਾ ਸੀ, ਪਹਿਲਾਂ ਕਲਰ, ਫਿਰ ਵਾਟਰ, ਫਿਰ ਅਪਲਾਈ, ਉਵੇਂ ਸੇਮ ਆਪਾਂ ਗ੍ਰੀਨ ਕਲਰ ਦੇ ਨਾਲ ਕਰਾਂਗੇ ਲੀਵਸ ਦੇ ਵਿੱਚ। ਪਹਿਲਾਂ ਗ੍ਰੀਨ ਕਲਰ ਲਗਾਇਆ, ਥੋੜ੍ਹਾ ਜਿਹਾ ਵਾਟਰ ਲਗਾਇਆ, then leave. Leaves ਬਣਾਉਣ ਲਈ ਆਪਾਂ ਇੱਕ ਸਾਈਡ ਕਰਵ ਰੱਖਦੇ ਹਾਂ ਅਤੇ ਇੱਕ ਸਾਈਡ ਥੋੜ੍ਹਾ ਜਿਹਾ ਕੁ ਬੈਂਡ ਰੱਖਦੇ ਹਾਂ। ਤੁਹਾਨੂੰ ਦਿਖ ਰਿਹਾ ਹੋਏਗਾ ਵੀਡੀਓ ਦੇ ਵਿੱਚ। ਇਸ ਤਰੀਕੇ ਨਾਲ ਲੀਵਸ ਦੀ ਸ਼ੇਪ ਹੈ ਜਿਹੜੀ ਬਹੁਤ ਵਧੀਆ ਲੱਗਦੀ ਹੈ।
ਹਾਂਜੀ, ਲੀਵਸ ਆਲਮੋਸਟ ਬਣ ਚੁੱਕੀਆਂ ਤੇ ਹੁਣ ਇਹਨਾਂ ਦੇ ਵਿੱਚ ਆਪਾਂ ਵਾਈਟ ਕਲਰ ਦੀਆਂ ਲਾਈਨਸ ਲਗਾਵਾਂਗੇ, ਜਿਹਦੇ ਨਾਲ ਇਹਨਾਂ ਦੀ ਥੋੜ੍ਹੀ ਡਿਫਰੈਂਟ ਲੁੱਕ ਆਵੇ। ਤੇ ਉਹਦੇ ਲਈ ਮੈਂ ਪੰਜ ਨੰਬਰ ਫਲੈਟ ਬਰੱਸ਼ ਯੂਜ਼ ਕਰ ਰਿਹਾ, ਜਿਸ ਦੇ ਜਸਟ ਮੈਨੇ ਕਾਰਨਰ 'ਤੇ ਕਲਰ ਲਗਾਇਆ ਥੋੜ੍ਹਾ ਜਿਹਾ ਔਰ ਬਿਲਕੁਲ ਸਟ੍ਰੇਟ ਰੱਖ ਕੇ ਕਰਵ ਲਾਈਨਸ ਡਰਾ ਕਰ ਰਿਹਾ। ਇਹ ਲਾਈਨਸ ਹੈ ਬਿਲਕੁਲ ਬਰੀਕ ਹੋਣੀਆਂ ਚਾਹੀਦੀਆਂ, ਮੋਟੀਆਂ ਨਹੀਂ ਹੋਣੀਆਂ ਚਾਹੀਦੀਆਂ।
ਹਾਂਜੀ, ਲੀਵਸ ਕੰਪਲੀਟ ਕਰਨ ਤੋਂ ਬਾਅਦ ਆਪਾਂ ਥੋੜ੍ਹਾ ਜਿਹਾ ਇਸ ਨੂੰ ਡਿਫਰੈਂਟ ਜਿਹੀ ਲੁੱਕ ਦੇ ਰਹੇ ਹਾਂ। ਉਹਦੇ ਲਈ ਮੈਂ ਵਾਈਟ ਕਲਰ ਦੇ ਨਾਲ ਇੱਕ ਛੋਟੀ ਜਿਹੀ ਬ੍ਰਾਂਚ ਟਾਈਪ ਕੁਛ ਬਣਾ ਰਿਹਾ ਅਤੇ ਉਹਦੇ ਉੱਪਰ ਆਪਾਂ ਯੈਲੋ ਕਲਰ ਦੇ ਨਾਲ ਡੋਟਸ ਲਗਾਵਾਂਗੇ, ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖ ਰਿਹਾ ਹੋਵੇਗਾ। ਇਹ ਥੋੜ੍ਹੇ ਥੋੜ੍ਹੇ ਜਿਹੜੇ ਆਈਡੀਆਜ਼ ਹੈ ਨਾ, ਇਹ ਡਿਜ਼ਾਈਨਸ ਨੂੰ ਡਿਫਰੈਂਟ ਲੁੱਕ ਦੇਣ ਦੇ ਲਈ ਹੁੰਦੇ ਆ। ਐਵੇਂ ਦੇ ਤੁਸੀਂ ਐਡ ਡਾਊਨਸ ਇਹਨਾਂ ਨੂੰ ਕਰ ਸਕਦੇ ਹੋ। ਹਾਂਜੀ, ਆਲਮੋਸਟ ਆਪਣਾ ਡਿਜ਼ਾਈਨ ਹੈ ਜਿਹੜਾ ਕੰਪਲੀਟ ਹੋ ਚੁੱਕਿਆ। ਜੇਕਰ ਹੋਰ ਵੀਡੀਓਜ਼ ਦੇਖਣਾ ਚਾਹੁੰਦੇ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀਡੀਓ, ਤੇ ਨਵੀਆਂ ਵੀਡੀਓਜ਼ ਦੇਖਣ ਦੇ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। So thank you so much everyone, bye bye.